ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਜ ਦੁਬਾਰਾ ਗੱਲ ਕਰਦੇ ਹਾਂ ਭਾਨੇ ਸਿੱਧੂ ਦੀ।
ਕਿ ਉਦੋਂ ਥਾਣੇ ਲੁਧਿਆਣੇ ਪਰਸੋਂ ਰਾਤ ਨੂੰ ਥਾਣਿਆਂ ਦੇ ਵਿੱਚ ਨੰਗੇ ਕਰਕੇ, ਆਪਾਂ ਹੁਣੇ-ਹੁਣੇ ਘਟਨਾ ਸਾਡੇ ਸਾਹਮਣੇ ਇੱਕ ਸਾਹਮਣੇ ਆਈ ਹੈ ਕਿ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਕਿਵੇਂ ਠੰਡੀ ਰਾਤਾਂ ਦੇ ਵਿੱਚ ਬਾਹਰ ਨੰਗਾ ਕਰਕੇ ਸਿੱਟ ਕੇ, ਕੁੱਟ ਕੇ ਸਿੱਟ ਦਿੱਤਾ ਜਾਂਦਾ ਸੀ, ਕਿਵੇਂ ਚੱਡੇ ਪਾੜ ਦਿੱਤੇ ਜਾਂਦੇ ਸੀ। ਕੀ ਇੱਕ ਭਾਨਾ ਸਿੱਧੂ ਪੰਜਾਬ ਦੇ ਮੁੱਖ ਮੰਤਰੀ ਲਈ ਐਡਾ ਖਤਰਾ ਖੜ੍ਹਾ ਹੋ ਗਿਆ ਕਿ ਮੁੱਖ ਮੰਤਰੀ ਉੱਥੋਂ ਦੇ ਸੀਪੀ ਨੂੰ ਕਹੇ ਕਿ ਮੈਨੂੰ ਇਹਦੀ ਨੰਗੇ ਕਰਕੇ, ਇਹਦੀ ਕੁੱਟ ਕੇ ਤੇ ਮੈਨੂੰ ਵੀਡੀਓ ਬਣਾ ਕੇ ਭੇਜ? ਆਪਣੇ ਇੱਥੇ ਇੰਨੇ ਇੰਨੇ ਕੱਪੜੇ ਪਾਏ ਆ, ਆਪਣੇ ਹੱਥ ਬੈਠ, ਉਹ ਬੰਦੇ ਨੂੰ ਰਾਤ ਨੂੰ ਸੀਆਈਏ ਸਟਾਫ ਨੰਗਾ ਕਰਕੇ ਬਾਹਰ ਵਿਹੜੇ 'ਚ ਬੰਨ੍ਹ ਦਿੱਤਾ ਜਾਂਦਾ ਹੈ, ਉਹਦੇ ਉੱਤੇ ਠੰਡਾ ਬਰਫ਼ ਵਾਲਾ ਪਾਣੀ ਪਾਇਆ ਜਾਂਦਾ ਹੈ ਤੇ ਭਗਵੰਤ ਮਾਨ ਉੱਥੋਂ ਦੇ ਸੀਪੀ ਨੂੰ ਕਹਿੰਦਾ ਕਿ ਮੈਨੂੰ ਇਹਦੀ ਬੀਬੀ ਦੇ ਉੱਤੇ ਜਿਹਨੇ ਭਾਨੇ ਤੇ ਪਰਚਾ ਕਰਾਇਆ, 420 ਦੇ ਮੁਕੱਦਮੇ ਦਰਜ ਹੋਏ ਹੋਏ ਠੱਗੀ ਦੇ। ਕਿੰਨੇ ਲੋਕ ਅੱਜ ਲੋਕ ਬੋਲ ਰਹੇ ਆ ਕਿ ਭਾਨੇ ਨੇ ਸਾਡਾ 10 ਲੱਖ ਮੜਵਾਇਆ।
ਖਾਲਸਾ ਜੀ, ਜਿਹੜੀਆਂ ਗੱਲਾਂ ਲੱਖਾ ਸਿਧਾਣਾ ਇਹ ਕਰ ਰਿਹਾ ਹੈਗਾ ਭਾਨੇ ਸਿੱਧੂ ਦੀਆਂ, ਕੀ ਇਹ ਗੱਲਾਂ ਦੇ ਵਿੱਚ 100% ਸੱਚਾਈ ਹੈ ਜਾਂ ਨਾ ਹੈ, ਇਹ ਉਸ ਸਮੇਂ ਇਹ ਪਤਾ ਲੱਗਣਗੀਆਂ ਜਦੋਂ ਭਾਨਾ ਸਿੱਧੂ ਬਾਹਰ ਆ ਜਾਊਗਾ। ਉਹ ਆਪਣੇ ਆ ਕੇ ਜਦੋਂ ਸਾਹਮਣੇ ਆਪਣੇ ਮੂੰਹ ਦੇ ਨਾਲ ਗੱਲਾਂ ਕਰੂਗਾ ਤਾਂ ਪਤਾ ਲੱਗ ਜਾਊਗਾ। ਪਰ ਹੁਣ ਜਿਹੜੀਆਂ ਇਹ ਗੱਲਾਂ ਜਿਵੇਂ ਲੱਖਾ ਸਿਧਾਣਾ ਦੱਸ ਰਿਹਾਗਾ, ਇਹ ਜ਼ਿਕਰ ਵੀ ਕਰ ਰਿਹਾਗਾ ਕਿ ਕਿਹੜੇ ਕਿਹੜੇ ਸਾਡੇ ਸਾਥੀ ਨੇ ਜਿਹੜੇ, ਜਿਵੇਂ ਇੱਕ ਉਹਦਾ ਭਰਾ, ਉਹਦੇ ਭਰਾ ਦਾ ਵੀ ਨਾਂ ਲੈ ਰਿਹਾ ਕਿ ਉਹ ਮਿਲ ਕੇ ਆਏ ਨੇ, ਇਸ ਕਾਰਨ ਕਰਕੇ ਇਹ ਸਾਰਾ ਜਿਹੜਾ ਜ਼ਿਕਰ ਕਰ ਰਿਹਾ ਹੈਗਾ। ਪਰ ਫਿਰ ਵੀ ਜਦੋਂ ਭਾਨਾ ਸਿੱਧੂ ਆ ਕੇ ਆਪਣੀ ਜ਼ੁਬਾਨ ਦੇ ਨਾਲ ਦੱਸੂਗਾ, ਉਦੋਂ ਵੀ ਜਿਹੜੇ ਲੋਕ ਕੁਝ, ਹੁਣ ਮੈਂ ਕੱਲ੍ਹ ਵੀ ਜ਼ਿਕਰ ਕੀਤਾ ਸੀਗਾ, ਕੁਝ ਇਸ ਤਰ੍ਹਾਂ ਦੇ ਲੋਕ ਹੈਗੇ ਨੇ ਜਿਨ੍ਹਾਂ ਦੀ ਚਾਹੇ ਕੋਈ ਪੁੱਛਗਿੱਛ ਹੈ। ਤੇ ਹੁਣ ਆਪਾਂ ਇਹਦੋਂ ਅਗਲੀ ਗੱਲ ਕਰਦੇ ਹਾਂ ਦੋਸਤੋ ਕਿ ਹੁਣ ਅੱਗੇ ਕੀ ਹੋਊਗਾ, ਕਿਉਂਕਿ ਜਿਹੜੀ ਸਰਕਾਰ ਵੱਲੋਂ ਜਿਹੜੀਆਂ ਇਹ ਗੱਲਾਂ ਕੀਤੀਆਂ ਜਾ ਰਹੀਆਂ ਨੇ, ਜਾਂ ਆਪਾਂ ਕਹਿ ਸਕਦੇ ਹਾਂ ਕਿ ਮੁੱਖ ਮੰਤਰੀ ਵੱਲੋਂ ਇਹ ਗੱਲਾਂ ਕੀਤੀਆਂ ਜਾ ਰਹੀਆਂ ਨੇ, ਕੀ ਇਹ ਭਾਨਾ ਸਿੱਧੂ ਇੰਨਾ ਵੱਡਾ ਹੋ ਗਿਆ ਕਿ ਉਹ ਤੋਂ ਖਤਰਾ ਮਹਿਸੂਸ ਹੋਣ ਲੱਗ ਗਿਆ? ਕਿ ਮੁੱਖ ਮੰਤਰੀ ਨੂੰ ਭਾਨਾ ਸਿੱਧੂ ਹੀ ਕੋਈ ਵੱਡਾ ਮੁੱਦਾ ਲੱਗਣ ਲੱਗ ਗਿਆ ਕਿ ਭਾਨਾ ਸਿੱਧੂ ਹੈ ਜਿਹੜਾ, ਅਗਰ ਇਹ ਬੋਲਦਾ ਰਿਹਾ ਤੇ ਇਹ ਮੇਰਾ ਜਾਂ ਸਰਕਾਰ ਦਾ ਨੁਕਸਾਨ ਕਰ ਰਿਹਾ ਹੈਗਾ? ਪਰ ਦੋਸਤੋ, ਅਗਰ ਆਪਾਂ ਮੁੱਦੇ ਦੀ ਗੱਲ ਕਰੀਏ, ਅੱਜ ਜਦੋਂ ਗੱਲਬਾਤ ਚੱਲ ਰਹੀ ਆ ਤਾਂ ਭਾਨੇ ਸਿੱਧੂ ਦੇ ਉੱਪਰ ਜੋ ਤਸ਼ੱਦਦ ਹੋ ਰਿਹਾਗਾ, ਉਹ ਭਾਈ ਗੁਰਦੇਵ ਸਿੰਘ ਕੌਂਕੇ ਦੀ ਜਿਵੇਂ ਅੱਜ ਕੱਲ੍ਹ ਗੱਲ ਚਰਚਾ ਦੇ ਵਿੱਚ ਹੈ ਕਿ ਉਸ ਸਮੇਂ 84 ਤੋਂ ਬਾਅਦ 90, 95 ਤੱਕ, 92 ਤੱਕ, ਉਸ ਸਮੇਂ ਜਿਹੜਾ ਕਾਲਾ ਦੌਰ ਜਿਹਨੂੰ ਅਸੀਂ ਕਹਿੰਦੇ ਹੁੰਦੇ ਸੀਗੇ, ਉਹ ਕਾਲੇ ਦੌਰ ਦੇ ਵਿੱਚ ਇਹ ਕੁਝ ਹੁੰਦਾ ਹੁੰਦਾ ਸੀਗਾ ਕਿ ਇਸ ਤਰ੍ਹਾਂ ਦੇ ਤਸ਼ੱਦਦ ਦੀਆਂ ਜਿਹੜੀਆਂ ਗੱਲਾਂ ਬਾਤਾਂ ਜਿਵੇਂ ਭਾਈ ਗੁਰਦੇਵ ਸਿੰਘ ਕੌਂਕੇ ਵਾਲੀਆਂ ਹੁਣ ਆਪਣੇ ਸਾਹਮਣੇ ਗੱਲਾਂ ਚੱਲੀਆਂ ਹੋਈਆਂ ਨੇ, ਉਸ ਸਮੇਂ ਉਸ ਦੌਰ ਦੇ ਵਿੱਚ ਇਸ ਤਰ੍ਹਾਂ ਦਾ ਰਾਜ ਸੀਗਾ। ਪਰ ਉਹ ਗੱਲਾਂ ਅੱਜ ਦੇ ਜ਼ਮਾਨੇ ਦੇ ਵਿੱਚ ਇਹ ਗੱਲਾਂ ਹੋਣੀਆਂ ਦੋਸਤੋ, ਇਹ ਇੱਕ ਬਹੁਤ ਹੀ ਆਪਾਂ ਕਹਿ ਸਕਦੇ ਹਾਂ ਕਿ ਅਤ ਨਿੰਦਣਯੋਗ ਨੇ, ਕਿਉਂਕਿ ਜਦੋਂ ਹੁਣ ਇਦੋਂ ਪਹਿਲੀਆਂ ਸਰਕਾਰਾਂ ਜਿਨ੍ਹਾਂ ਨੂੰ ਨਿੰਦ ਨਿੰਦ ਕੇ ਇਹ ਸੱਤਾ ਦੇ ਵਿੱਚ ਆਏ ਸੀ, ਲੋਕਾਂ ਨੇ ਸੱਤਾ ਪਰਿਵਰਤਨ ਕੀਤਾ ਸੀਗਾ, ਬਦਲਾਅ ਲਿਆਂਦਾ ਸੀਗਾ, ਕਿਉਂਕਿ ਲੋਕਾਂ ਨੂੰ ਲੱਗਿਆ ਸੀਗਾ ਕਿ ਜਿਹੜੀਆਂ ਬਾਦਲ ਦੀਆਂ ਸਰਕਾਰਾਂ ਜਾਂ ਕੈਪਟਨ ਦੀਆਂ ਸਰਕਾਰਾਂ ਦੇ ਖਿਲਾਫ ਜਦੋਂ ਭਗਵੰਤ ਮਾਨ ਕਿੱਕਲੀਆਂ ਗਾਉਂਦਾ ਹੁੰਦਾ ਸੀਗਾ, ਭਗਵੰਤ ਮਾਨ ਉਹਨਾਂ ਦੇ ਪਰਿਵਾਰਾਂ ਤੱਕ ਨਿੱਜੀ ਹਮਲੇ ਕਰਦਾ ਹੁੰਦਾ ਸੀਗਾ, ਤੇ ਉਦੋਂ ਲੋਕਾਂ ਨੂੰ ਲੱਗਦਾ ਸੀਗਾ ਕਿ ਇਹ ਸੱਚ ਬੋਲ ਰਿਹਾ ਤੇ ਜਿਹੜੀਆਂ ਸਰਕਾਰਾਂ ਨੇ ਉਹਨਾਂ ਨੇ ਗਲਤ ਕੀਤਾ। ਪਰ ਦੋਸਤੋ, ਅੱਜ ਤੁਸੀਂ ਸੋਚ ਕੇ ਦੇਖੋ, ਉਹਨਾਂ ਨੇ ਵੀ ਕਦੇ ਇਸ ਤਰ੍ਹਾਂ ਦਾ ਤਾਂ ਨਹੀਂ ਕੀਤਾ ਕਿ ਲੱਖੇ ਸਿਧਾਣੇ ਹੋਣੀਂ, ਭਾਨੇ ਸਿੱਧੂ ਹੋਣੀਂ, ਵਿੱਚ ਹੀ ਭਗਵੰਤ ਮਾਨ, ਵਿੱਚ ਹੀ ਹੋਰ ਦੂਜੇ ਤੀਜੇ ਦਰਜੇ ਦੇ ਜਿੰਨੇ ਵੀ ਲੋਕ ਸੀਗੇ, ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਕਿ ਉਹਨਾਂ ਦੇ ਉੱਪਰ ਕੋਈ ਉਹਨਾਂ ਨੇ ਵੀਡੀਓ ਨਾ ਪਾਈਆਂ ਹੋਣ ਜਾਂ ਧਰਨੇ ਨਾ ਦਿੱਤੇ ਹੋਣ। ਕੈਪਟਨ ਦੇ ਫਾਰਮ ਹਾਊਸਾਂ ਤੇ ਜਾ ਕੇ, ਇਹਦੇ ਸੁਖਬੀਰ ਬਾਦਲ ਦੇ ਸੁੱਖ ਵੇਲੇ ਦੇ ਕੋਲੇ ਜਾ ਜਾ ਕੇ ਲੋਕਾਂ ਨੇ ਵੀਡੀਓ ਬਣਾ ਬਣਾ ਕੇ ਪਾਈਆਂ, ਖਹਿਰੇ ਵਰਗਿਆਂ ਨੇ ਵੀਡੀਓ ਬਣਾ ਬਣਾ ਪਾਈਆਂ, ਸਾਰਿਆਂ ਨੇ ਆਪੇ ਆਪੋ ਆਪਣੀ ਜਗ੍ਹਾ ਦੇ ਉੱਪਰ ਪੂਰਾ ਜ਼ੋਰ ਲਾਇਆ, ਪਰ ਉਹਨਾਂ ਨੇ ਵੀ ਕਦੇ ਇਸ ਤਰ੍ਹਾਂ ਦਾ ਤਾਂ ਨਹੀਂ ਸੀ ਕੀਤਾ ਕਿ ਇਹਨਾਂ ਲੋਕਾਂ ਦੇ ਉੱਪਰ ਇਸ ਤਰ੍ਹਾਂ ਦੇ ਪਰਚੇ ਦਰਜ ਕਰਾ ਕੇ ਕੋਈ ਤਸ਼ੱਦਦ ਕੀਤਾ ਹੋਵੇ। ਉਹ ਗੱਲਾਂ ਨੂੰ ਆਪਾਂ ਇਹ ਕਹਿ ਸਕਦੇ ਹਾਂ, ਉਹਨਾਂ ਸਾਰੀਆਂ ਚੀਜ਼ਾਂ ਨੂੰ, ਉਹਨਾਂ ਸਾਰੀਆਂ ਸਰਕਾਰਾਂ ਨੂੰ ਇਹ ਸਰਕਾਰ ਤਾਂ ਮਾਤ ਪਾਉਂਦੀ ਦਿਖ ਰਹੀ ਆ। ਕਿਉਂਕਿ ਦੋਸਤੋ, ਅੱਜ ਅਗਰ ਅਸੀਂ ਗੱਲ ਕਰੀਏ, ਅੱਜ ਗੁਰਮੀਤ ਜਿਹੜਾ ਰਾਮ ਰਹੀਮ ਹੈ, ਮੈਂ ਉਹਨੂੰ ਰਾਮ ਰਹੀਮ ਦੁਬਾਰਾ ਨਹੀਂ ਜ਼ਿਕਰ ਕਰੂੰਗਾ, ਜਿਹੜਾ ਇਹ ਗੁਰਮੀਤ ਹੈ, ਇਹਦੇ ਤੇ ਤੁਹਾਨੂੰ ਪਤਾ ਦੋਸਤੋ, ਸੱਤਵੀਂ ਵਾਰੀ ਇਹ ਪੈਰੋਲ ਤੇ ਬਾਹਰ ਆ ਚੁੱਕਿਆ ਗਾ। ਉਹਦੇ ਉੱਪਰ SIT ਵੱਲੋਂ, ਸਿੱਟ ਵੱਲੋਂ ਇਹ ਰਿਪੋਰਟ ਦਿੱਤੀ ਗਈ ਆ ਕਿ ਬੇਅਦਬੀ ਦੀਆਂ ਘਟਨਾਵਾਂ ਜਿਹੜੀਆਂ 2015 ਦੇ ਵਿੱਚ ਹੋਈਆਂ ਸੀਗੀਆਂ, ਉਹਨਾਂ ਦਾ ਇਹ ਮੁੱਖ ਦੋਸ਼ੀ ਹੈ ਜਿਹੜਾ ਗੁਰਮੀਤ ਹੈਗਾ। ਪਰ ਦੋਸਤੋ, ਕਿਸੇ ਸਰਕਾਰ ਨੂੰ ਜਾਂ ਆਪਣੀ ਇਸ ਸਰਕਾਰ ਨੂੰ ਉਹਦੇ ਤੋਂ ਪੁੱਛਗਿੱਛ ਕਰਨ ਦੀ ਖਾਤਰ ਤਾਂ ਕੋਈ ਸਮਾਂ ਨਹੀਂ ਦਿਖਾਈ ਦੇ ਰਿਹਾ। ਸਮਾਂ ਤਾਂ ਦੂਰ ਦੀ ਗੱਲ ਆ, ਉਹਨੂੰ ਕਿਸੇ ਨੇ ਅੱਜ ਤੱਕ ਨੋਟਿਸ ਵੀ ਨਹੀਂ ਭੇਜਿਆ, ਉਹਦੇ ਲਈ ਕਿਸੇ ਨੇ ਅਦਾਲਤ ਦੇ ਵਿੱਚ ਅਪੀਲ ਤੱਕ ਨਹੀਂ ਲਾਈ। ਕਿਸੇ ਜਿੱਡੀ ਵੱਡੀ ਟੀਮ, 250-300 ਵਕੀਲਾਂ ਦੀ ਸਰਕਾਰ ਦੀ ਟੀਮ ਤੁਰੀ ਫਿਰਦੀ ਆ, ਉਹਨਾਂ ਚੋਂ ਕਿਸੇ ਨੇ ਵੀ ਜੱਜ ਦੇ ਜਾਂ ਅਪੀਲ ਨਹੀਂ ਲਾਈ, ਐਪਲੀਕੇਸ਼ਨ ਨਹੀਂ ਲਾਈ ਕਿ ਅਸੀਂ ਗੁਰਮੀਤ ਤੋਂ ਪੁੱਛਗਿੱਛ ਕਰਨੀ ਹੈ, ਕਿਉਂਕਿ ਜਿਸ ਨੇ ਸਾਰਾ ਜਿਹੜਾ ਪੰਜਾਬ ਦੇ ਹਾਲਾਤ ਬਦਲ ਕੇ ਰੱਖ ਦਿੱਤੇ ਸੀਗੇ ਬੇਅਦਬੀ ਦੀਆਂ ਘਟਨਾਵਾਂ ਨੇ, ਉਹ ਬੇਅਦਬੀ ਦੀਆਂ ਘਟਨਾਵਾਂ ਜਿੱਥੇ ਕੇਜਰੀਵਾਲ, ਭਗਵੰਤ ਮਾਨ ਜਾ ਜਾ ਕੇ ਤਕਰੀਰਾਂ ਕਰਦੇ ਹੁੰਦੇ ਸੀਗੇ ਕਿ ਅਸੀਂ ਸਭ ਤੋਂ ਪਹਿਲਾਂ ਇਹ ਬੇਅਦਬੀ ਦੇ ਜਿਹੜੇ ਦੋਸ਼ੀ ਨੇ, ਉਹਨਾਂ ਨੂੰ ਚੱਕ ਕੇ ਅੰਦਰ ਕਰਾਂਗੇ। ਮੇਰੇ ਯਾਦ ਹੈ ਜਦੋਂ ਆਈਜੀ ਇਹਨਾਂ ਦਾ ਅਸਤੀਫਾ ਦੇ ਕੇ ਇਹਨਾਂ ਦੇ ਨਾਲ ਰਲਿਆ ਸੀਗਾ, ਜਿਸ ਦਿਨ ਕੇਜਰੀਵਾਲ ਉਹਨੂੰ ਜੁਆਇਨ ਕਰਾਉਣ ਆਇਆ ਸੀਗਾ ਤੇ ਉਸ ਆਈਜੀ ਦੇ ਮੋਢੇ ਦੇ ਉੱਤੇ ਹੱਥ ਰੱਖ ਕੇ ਕੇਜਰੀਵਾਲ ਨੇ ਕਿਹਾ ਸੀਗਾ ਕਿ ਬੇਅਦਬੀ ਦੀਆਂ ਘਟਨਾਵਾਂ ਲਈ ਤਾਂ ਇਕੱਲੇ ਸਾਡੇ ਇਸ ਆਈਜੀ ਦੀ ਰਿਪੋਰਟ ਹੀ ਕਾਫੀ ਹੈ, ਉਹਦੀ ਰਿਪੋਰਟ ਨੂੰ ਅਸੀਂ ਲੈ ਕੇ ਇੱਕ ਦਿਨ ਦੇ ਵਿੱਚ ਫੜ ਕੇ ਦੋਸ਼ੀਆਂ ਨੂੰ ਅੰਦਰ ਕਰ ਦੇਵਾਂਗੇ। ਦੋਸਤੋ, ਉਹ ਆਈਜੀ ਐਮਐਲਏ ਵੀ ਬਣ ਗਿਆ। ਉਹ ਆਈਜੀ ਅੱਜ ਖੁਦ ਆਪਣੀ ਸਰਕਾਰ ਦੇ ਉੱਪਰ ਬਾਰ-ਬਾਰ ਇੰਟਰਵਿਊਆਂ ਦਿੰਦਾ, ਬੋਲਦਾ, ਸੋਸ਼ਲ ਮੀਡੀਆ ਤੇ ਬੋਲਦਾ ਕਿ ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਔਰ ਉਹਨੇ ਵਿਧਾਨ ਸਭਾ ਦੇ ਵਿੱਚ ਟਾਈਮ ਮੰਗਿਆ ਅੱਧੇ ਘੰਟੇ ਦਾ, ਉਹਨੂੰ ਕਿਸੇ ਨੇ ਟਾਈਮ ਨਹੀਂ ਦਿੱਤਾ। ਦੋਸਤੋ, ਮੇਰਾ ਕਹਿਣ ਤੋਂ ਭਾਵ ਅੱਜ ਗੁਰਮੀਤ ਬਾਹਰ ਜਦੋਂ ਆਉਂਦਾ ਹੈ, ਉਸੇ ਸਮੇਂ ਸਾਰੇ ਸਿੱਖਾਂ ਦੇ ਵਿੱਚ ਸਭ ਤੋਂ ਪਹਿਲਾਂ ਇਸ ਗੱਲ ਦੀ ਚਰਚਾ ਹੁੰਦੀ ਹੈ ਕਿ ਸਾਡੇ ਜ਼ਖਮਾਂ ਦੇ ਉੱਪਰ ਨੂਨ ਛਿੜਕਣ ਦੇ ਲਈ ਸਰਕਾਰਾਂ ਇਹਨੂੰ ਬਾਹਰ ਕੱਢਦੀਆਂ ਨੇ। ਆਪਣੀਆਂ ਚੰਦ ਵੋਟਾਂ ਦੀ ਖਾਤਰ ਇਹਨਾਂ ਨੇ ਬੇਅਦਬੀ ਦੇ ਦੋਸ਼ੀਆਂ ਨੂੰ ਖੁੱਲ੍ਹੀਆਂ ਛੁੱਟੀਆਂ ਦਿੱਤੀਆਂ ਹੋਈਆਂ ਨੇ। ਪਰ ਦੋਸਤੋ, ਉਹਨਾਂ ਨੂੰ ਪੁੱਛਗਿੱਛ ਦੀ ਖਾਤਰ ਤਾਂ ਸਰਕਾਰਾਂ ਕੋਲ ਕੋਈ ਟਾਈਮ ਨਹੀਂ ਹੈਗਾ, ਪਰ ਭਾਨੇ ਸਿੱਧੂ ਵਰਗਿਆਂ ਦੇ ਉੱਪਰ, ਜਿਹਨੇ ਚਾਰ ਗੱਲਾਂ ਕੋਈ ਸਰਕਾਰ ਦੇ ਖਿਲਾਫ ਕਰਤੀਆਂ ਹੋਣਗੀਆਂ, ਕਿਉਂਕਿ ਦੋਸਤੋ ਡੈਮੋਕਰੇਟ ਹੈ। ਭਾਰਤ ਤੇ ਅਮਰੀਕਾ ਦੁਨੀਆ ਦਾ ਸਭ ਤੋਂ ਵੱਡਾ ਡੈਮੋਕਰੇਟ ਗਿਣਿਆ ਜਾਂਦਾ ਹੈਗਾ। ਡੈਮੋਕਰੇਟਿਕ ਦੇ ਵਿੱਚ ਹੁੰਦਾ ਕੀ ਹੈ ਕਿ ਸਰਕਾਰਾਂ ਦੇ ਉੱਪਰ ਬੋਲਣ ਦੀ ਆਜ਼ਾਦੀ ਹੁੰਦੀ ਆ। ਕੋਈ ਵੀ ਵਿਅਕਤੀ ਆਪਣੇ ਅਧਿਕਾਰਾਂ ਦੀ ਕਿਸੇ ਵੀ ਤਰ੍ਹਾਂ ਦੀ ਕੋਈ ਗੱਲ ਹੈ ਜਿਹੜੀ, ਉਹਨੂੰ ਕਰਨ ਦਾ ਅਧਿਕਾਰ ਹੁੰਦਾ। ਪਰ ਕੀ ਅਗਰ ਭਾਨੇ ਸਿੱਧੂ ਨੇ ਸਰਕਾਰ ਦੇ ਖਿਲਾਫ ਕੋਈ ਕੀਤੇ ਹੋਏ ਕੰਮਾਂ ਦੇ ਖਿਲਾਫ ਜਾਂ ਕੋਈ ਵੀ ਇਸ ਤਰ੍ਹਾਂ ਦੀ ਕੋਈ ਗੱਲ ਕੀਤੀ ਹੈ, ਅਗਰ ਉਹਨੇ ਕੋਈ ਏਜੰਟਾਂ ਤੋਂ ਪੈਸੇ ਵਾਪਸ ਕਰਾਉਣ ਦੀ ਗੱਲ ਕੀਤੀ ਆ, ਉਹ ਇੱਕ ਲੋਕਾਂ ਨਾਲ ਜੁੜੀਆਂ ਹੋਈਆਂ ਗੱਲਾਂ ਸੀਗੀਆਂ, ਜਿਹੜੇ ਲੋਕਾਂ ਨਾਲ ਏਜੰਟਾਂ ਨੇ ਧੱਕੇ ਕੀਤੇ, ਲੋਕਾਂ ਦੇ ਲੱਖਾਂ ਕਰੋੜਾਂ ਰੁਪਏ ਉਹਨਾਂ ਏਜੰਟਾਂ ਨੇ ਖਾ ਲਏ, ਉਹਨਾਂ ਨੂੰ ਕਢਾਉਣ ਦੀ ਉਹ ਗੱਲ ਕਰਦਾ ਸੀਗਾ। ਉਹਦੇ ਨਾਲ ਮੇਰੇ ਖਿਆਲ ਦੇ ਵਿੱਚ ਤਾਂ ਕੋਈ ਇਹ ਲੱਗਦਾ ਨਹੀਂ ਕਿ ਅਗਰ ਏਜੰਟਾਂ ਤੋਂ ਉਹਨੇ ਕੋਈ ਲਹਿਰ ਚਲਾਈ ਸੀ, ਉਹਦੇ ਨਾਲ ਕੋਈ ਸਰਕਾਰ ਤੇ ਜਾਂ ਭਗਵੰਤ ਮਾਨ ਦੇ ਉੱਪਰ ਕੋਈ ਅਸਰ ਆਉਂਦਾ ਦਿਖਾਈ ਦਿੰਦਾ ਹੋਵੇ। ਪਰ ਗਾਹੇ ਬਗਾਹੇ ਉਹ ਸਰਕਾਰ ਦੇ ਉੱਪਰ ਜ਼ਰੂਰ ਟਾਂਚ ਕਰਦਾ ਸੀਗਾ, ਜਿਹੜਾ ਇਹਨਾਂ ਨੂੰ ਬੁਰਾ ਲੱਗ ਗਿਆ। ਕਿਉਂਕਿ ਜਿਹੜੀ ਗੱਲ ਮੈਂ ਸ਼ੁਰੂ ਦੇ ਵਿੱਚ ਤੁਹਾਨੂੰ ਸੁਣਾਈ ਹੈ, ਜੋ ਉਹ ਲੱਖਾ ਸਿਧਾਣਾ ਕਹਿ ਰਿਹਾ ਗਾ ਕਿ ਉਹਦੇ ਪਿੰਡੇ ਤੇ ਪਾਣੀ ਪਾਇਆ ਗਿਆ, ਉਹਨੂੰ ਬੁਖਾਰ ਦੇ ਬਾਵਜੂਦ ਠੰਡੀਆਂ ਰਾਤਾਂ ਦੇ ਵਿੱਚ ਬਾਹਰ ਰੱਖਿਆ ਗਿਆ, ਤੇ ਉਦੋਂ ਵੀ ਪੁੱਜ ਕੇ ਮਾੜੀ ਗੱਲ ਕਿ ਮੁੱਖ ਮੰਤਰੀ ਨੇ ਉਹਦੀ ਵੀਡੀਓ ਬਣਵਾ ਕੇ ਤਸ਼ੱਦਦ ਕਰਦਿਆਂ ਦੀ ਦੇਖਣ ਦੇ ਲਈ ਕਿਹਾ ਗਿਆ। ਇਹ ਤਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਇੰਨੀ ਵੱਡੀ ਕਿਸੇ ਦੇ ਨਾਲ ਜ਼ਿਆਦਤੀ ਜਾਂ ਇੰਨਾ ਵੱਡਾ ਕਿਸੇ ਦੇ ਨਾਲ ਬਦਲਾ ਲੈਣ ਵਾਲੀਆਂ ਤਾਂ ਗੱਲਾਂ, ਇਹ ਤਾਂ ਗਲੀ ਦੇ ਵਿੱਚ ਜਿਹੜੇ ਦੋ ਬੁੜੀਆਂ ਆਮ ਪੁਰਾਣੇ ਸਮਿਆਂ ਦੇ ਵਿੱਚ ਲੜਦੀਆਂ ਜਾਂ ਦੋ ਆਮ ਛੋਟੇ ਦਰਜੇ ਦੇ ਲੋਕ ਲੜਦੇ, ਇੱਕ ਦੂਜੇ ਨੂੰ ਕਹਿੰਦੇ ਕਿ ਅਸੀਂ ਤੇਰੇ ਤੋਂ ਬਦਲਾ ਲਵਾਂਗੇ ਜਦੋਂ ਸਾਡੀ ਵਾਰੀ ਆ ਗਈ। ਇਹ ਤਾਂ ਉਹ ਦਰਜੇ ਦੀਆਂ ਗੱਲਾਂ ਨੇ, ਮੁੱਖ ਮੰਤਰੀ ਦੇ ਦਰਜੇ ਦੀਆਂ ਮੇਰੇ ਖਿਆਲ ਦੇ ਵਿੱਚ ਇਹ ਕੋਈ ਗੱਲਾਂ ਦਿਖਾਈ ਨਹੀਂ ਦਿੰਦੀਆਂ। ਪਰ ਦੋਸਤੋ, ਅਗਰ ਤੁਸੀਂ ਇਹਨਾਂ ਚੀਜ਼ਾਂ ਨੂੰ ਸਮਝਦੇ ਹੋ ਕਿ ਧੱਕਾ ਹੋਇਆਗਾ, ਤਾਂ ਤੁਸੀਂ 27 ਤਰੀਕ ਨੂੰ ਜਿਹੜਾ ਇਹਨਾਂ ਨੇ ਟਾਈਮ ਦਿੱਤਾ, 27 ਤਰੀਕ ਨੂੰ ਉਹਦੇ ਪਿੰਡ ਕੋਟ ਦੁੰਨੇ ਦੇ ਵਿੱਚ ਜ਼ਰੂਰ ਪਹੁੰਚਿਓ, ਕਿਉਂਕਿ ਉੱਥੇ ਇਕੱਠ ਕਰਕੇ ਹੀ ਆਪਾਂ ਸਰਕਾਰਾਂ ਨੂੰ ਦੱਸ ਸਕਦੇ ਹਾਂ, ਆਪਣਾ ਜਿਹੜਾ ਗੁੱਸਾ ਜਾਂ ਆਪਣੀ ਜਿਹੜੀ ਗੱਲ ਹੈਗੀ ਉਹ ਸਰਕਾਰਾਂ ਤੱਕ ਇਕੱਠ ਦੇ ਰੂਪ ਦੇ ਵਿੱਚ ਹੀ ਆਪਾਂ ਪਹੁੰਚਾ ਸਕਦੇ ਹਾਂ। ਜਿੰਨੇ ਵੀ ਤੁਸੀਂ ਭੈਣ ਭਰਾ ਸੁਣਦੇ ਹੋ, ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਕਿ ਸਾਡਾ ਜਿਹੜਾ ਇਹ ਸੁਨੇਹਾ ਹੈਗਾ ਲੋਕਾਂ ਤੱਕ ਪਹੁੰਚ ਸਕੇ ਤੇ ਤੁਸੀਂ ਵੱਧ ਤੋਂ ਵੱਧ ਵੱਡਾ ਇਕੱਠ ਕਰਕੇ ਉਸ ਦਿਨ ਆਪਣੇ ਜਿਹੜਾ ਭਾਨਾ ਸਿੱਧੂ ਅੱਜ ਤੁਹਾਨੂੰ ਤੁਹਾਡਾ ਹਮਦਰਦ ਲੱਗਦਾ ਹੈ ਤੇ ਉਹਦੇ ਲਈ ਅੱਜ ਹਮਦਰਦੀ ਦੀ ਲੋੜ ਹੈ, ਕਿਉਂਕਿ ਅਗਰ ਅੱਜ ਭਾਨੇ ਸਿੱਧੂ ਦੀ ਵਾਰੀ ਹੈ ਦੋਸਤੋ, ਕੱਲ੍ਹ ਨੂੰ ਤੁਹਾਡੀ ਵਾਰੀ ਹੋ ਸਕਦੀ ਹੈ, ਸਾਡੀ ਵਾਰੀ ਹੋ ਸਕਦੀ ਹੈ, ਲੱਖੇ ਸਿਧਾਣੇ ਦੀ ਵਾਰੀ ਹੋ ਸਕਦੀ ਹੈ। ਕਿਉਂਕਿ ਜਦੋਂ ਇਸ ਤਰ੍ਹਾਂ ਦਾ ਸਰਕਾਰਾਂ ਨੂੰ ਜਾਂ ਪੁਲਿਸ ਅਫਸਰਾਂ ਨੂੰ ਲੱਗਣ ਲੱਗ ਜੇ ਕਿ ਅਸੀਂ ਇਹਨਾਂ ਨੂੰ ਤੁੰਨ ਕੇ, ਇਹਨਾਂ ਨੂੰ ਧੱਕਾ ਕਰਕੇ, ਤਸ਼ੱਦਦ ਕਰਕੇ ਚੁੱਪ ਕਰਾ ਸਕਦੇ ਹਾਂ, ਫਿਰ ਉਹ ਕਿਸੇ ਦੇ ਉੱਪਰ ਵੀ ਵਾਰੀ ਆ ਸਕਦੀ ਹੈ। ਸੋ ਇਸ ਕਰਕੇ ਜ਼ਰੂਰ 27 ਤਰੀਕ ਨੂੰ ਵੱਡਾ ਇਕੱਠ ਕਰਨ ਦੇ ਲਈ ਉੱਥੇ ਤੁਸੀਂ ਹੁੰਮ ਹੁਮਾ ਕੇ ਪਹੁੰਚਿਓ ਤੇ ਉੱਥੇ ਜਾ ਕੇ ਜਿਹੜੀ ਆਪਣੀ, ਆਪਾਂ ਕਹਿ ਸਕਦੇ ਹਾਂ ਕਿ ਤੁਹਾਡੀ ਗੁੱਸੇ ਦੀ ਲਹਿਰ ਹੈ, ਜਿਹੜੀ ਤੁਹਾਡੇ ਮਨ ਦੀ ਗੱਲ ਹੈ, ਉੱਥੇ ਤੁਸੀਂ ਜਾ ਕੇ ਕਰ ਸਕਦੇ ਹੋ ਤੇ ਆਪਣੇ ਜਿਹੜੇ ਉੱਥੇ ਆਗੂ ਹੋਣਗੇ ਉਹਨਾਂ ਦੀਆਂ ਤਕਰੀਰਾਂ ਸੁਣ ਸਕਦੇ ਹੋ ਤੇ ਕਿਸੇ ਦੇ ਨਾਲ ਕੀਤੇ ਹੋਏ ਧੱਕੇ ਦਾ ਕੀ ਅੰਜਾਮ ਹੁੰਦਾ ਹੈ, ਉਹ ਸਰਕਾਰਾਂ ਤੱਕ ਪਹੁੰਚਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।